ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਹੋਰ ਨਵੀਆਂ ਗੱਲਾਂ ਬਾਤਾਂ ਦੇ ਨਾਲ ਨਵੀਂ ਜਾਣਕਾਰੀ ਦੇਣ ਲੱਗੇ ਆਂ। ਅੱਜ ਅਸੀਂ ਇਹ ਸਮਝਾਉਣ ਲੱਗੇ ਹਾਂ ਵੀ ਮਨੁੱਖਤਾ ਦਾ ਜਿਹੜਾ ਧਰਮ ਹੈ, ਉਹ ਮਨੁੱਖਤਾ ਦੀ ਸੇਵਾ ਦਾ ਸੱਚਾ ਧਰਮ ਹੈ, ਵੀ ਮਨੁੱਖ ਦੀ ਮਦਦ ਕਰਨੀ, ਜਿਹੜਾ ਮਨੁੱਖ ਹੈ ਉਹ ਮਨੁੱਖ ਦੇ ਨਾਲ ਪਿਆਰ ਕਰੇ, ਮਨੁੱਖ ਦੇ ਨਾਲ ਬਿਨਾਂ ਕਿਸੇ ਗਰਜ ਤੋਂ, ਬਿਨਾਂ ਕਿਸੇ ਲਾਲਚ ਤੋਂ, ਜਾਣੀ ਕਿ ਉਹਦਾ ਭਲਾ ਕਰੇ, ਮਨੁੱਖ ਮਨੁੱਖ ਦਾ ਭਲਾ ਕਰੇ। ਮਨੁੱਖਤਾ ਇਹੀ ਇੱਕ ਮਨੁੱਖਤਾ ਦਾ ਸੱਚਾ ਧਰਮ ਹੈ। ਜਾਣੀ ਕਿ ਮਨੁੱਖਤਾ ਦਾ ਜਿਹੜਾ ਧਰਮ ਹੈ ਉਹ ਮਨੁੱਖ ਦੀ ਸੇਵਾ, ਜਾਣੀ ਕਿ ਮਨੁੱਖ ਸਾਰਿਆਂ ਦੀ, ਪਸ਼ੂ ਪੰਛੀਆਂ ਦੀ, ਪਰਿੰਦਿਆਂ ਦੀ, ਜੋ ਵੀ ਹੈ ਉਹਦਾ ਭਲਾ ਸੋਚੇ, ਇਹ ਇੱਕ ਮਨੁੱਖਤਾ ਦੀ ਸੇਵਾ। ਕਿਉਂਕਿ ਇਨਸਾਨ ਨੂੰ ਸੋਝੀ ਹੈ। ਜੋ ਵੀ ਤੜਕੇ ਇਨਸਾਨ ਉੱਠੇ, ਕੋਈ ਤੜਕੇ ਉੱਠ ਕੇ ਕੋਈ ਜਾਨਵਰਾਂ ਨੂੰ ਦਾਣੇ ਪਾਵੇ, ਭਲੇ ਦਾ ਕੰਮ ਕਰੇ ਤੜਕੇ, ਜਾਣੀ ਕਿ ਸ਼ੁਰੂਆਤ ਭਲੇ ਦੇ ਕੰਮਾਂ ਤੋਂ ਹੋਣੀ ਚਾਹੀਦੀ ਹੈ। ਇਹੀ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਕਹਿੰਦੇ ਆ ਵੀ ਪਹਿਲਾਂ ਤਾਂ ਤੜਕੇ ਉੱਠੋ, ਕੋਈ ਪੰਜ ਦਸ ਮਿੰਟ ਆਪਦੇ ਰੱਬ ਦਾ ਨਾਂ ਲਓ, ਉਦੋਂ ਬਾਅਦ ਕੋਈ ਜਾਨਵਰਾਂ ਨੂੰ, ਕੋਈ ਪਸ਼ੂ ਪੰਛੀਆਂ ਨੂੰ ਕੋਈ ਥੋੜਾ ਬਹੁਤਾ ਆਪਣੇ ਹੱਥਾਂ ਦੇ ਨਾਲ ਦਾਨ ਕਰੋ, ਕੋਈ ਮੁੱਠ ਦਾਣਿਆਂ ਦੀ ਪਾ ਦਿਓ, ਇਹ ਵੀ ਸਭ ਦਾ ਵੱਡਾ ਦਾਨ ਹੈ। ਜਾਣੀ ਕਿ ਤੜਕੇ ਸ਼ੁਰੂਆਤ ਆ ਤੁਹਾਡੀ, ਮਨੁੱਖ ਇੱਕ ਚੰਗੇ ਕੰਮਾਂ ਤੋਂ ਸ਼ੁਰੂਆਤ ਕਰੇ, ਚੰਗੇ ਕੰਮਾਂ ਤੋਂ, ਤੇ ਇਸ ਵਾਸਤੇ ਇਹੀ ਮਨੁੱਖਤਾ ਦਾ ਸੱਚਾ ਧਰਮ ਹੈ। ਜਾਣੀ ਕਿ ਅੱਜ ਜਿਹੜਾ ਧਰਮ ਹੈ, ਜਾਣੀ ਕਿ ਇੱਕ ਮਨੁੱਖਤਾ ਦੀ ਸੇਵਾ ਨੂੰ ਮਤਲਬ ਵੀ ਧਰਮ ਮੰਨਿਆ ਗਿਆ ਵੀ ਜਿਹੜਾ ਮਨੁੱਖ ਆ ਉਹ ਧਰਮ ਦੇ ਕੰਮ ਕਰੇ, ਚੰਗੇ ਕੰਮ ਕਰੇ, ਇਹੀ ਮਨੁੱਖਤਾ ਦਾ ਸੱਚਾ ਧਰਮ ਹੈ। ਜੇ ਕੋਈ ਮੁਸੀਬਤ ਦੇ ਵਿੱਚ ਫਸਿਆ ਉਹਨੂੰ ਕੱਢਣਾ। ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਇੱਕ ਦੂਜੇ ਦੇ ਲਈ ਚੰਗਾ ਸੋਚਦੇ ਹੁੰਦੇ ਸੀ, ਜੇ ਕਿਸੇ ਦੇ ਕੋਈ ਰਿਸ਼ਤੇਦਾਰ ਆ ਜਾਂਦਾ ਸੀ, ਗੁਆਂਢੀ ਤੋਂ ਮੰਜੇ ਮੰਗ ਕੇ ਲਿਆਉਂਦੇ ਸੀ, ਕੋਈ ਦਰੀਆਂ ਮੰਗ ਲਿਆਉਂਦੇ ਸੀ। ਤਾਂ ਪਹਿਲਾਂ ਵਾਲੇ ਸਮੇਂ ਦੇ ਵਿੱਚ ਇੱਕ ਦੂਜੇ ਦੇ ਨਾਲ ਮਨੁੱਖਤਾ ਦਾ ਇੱਕ ਧਰਮ ਸੀ, ਸੋਚਦੇ ਸੀ ਇੱਕ ਦੂਜੇ ਦੇ ਲਈ, ਕਿਉਂਕਿ ਗਰੀਬੀ ਸੀ, ਸਭ ਦੇ ਲਈ ਇੱਕ ਦੂਜੇ ਦੇ ਲਈ ਚੰਗਾ ਸੋਚਦੇ ਸੀ। ਜਾਣੀ ਕਿ ਅੱਜ ਦੇ ਪਿੱਛੇ ਨੂੰ ਮੰਨ ਕੇ ਚੱਲੀਏ, ਕਿਉਂਕਿ ਅਸੀਂ ਇਹ ਚੀਜ਼ਾਂ ਵੇਖੀਆਂ। ਜੇ ਕਿਸੇ ਦੇ ਰਿਸ਼ਤੇਦਾਰ ਆ ਜਾਂਦੇ ਸੀ, ਲੀੜੇ ਲੱਤੇ ਮੰਜੇ ਮੰਗ ਲਿਆਉਂਦੇ ਸੀ, ਜਾਣੀ ਕਿ ਉਹ ਇੱਕ ਬਹੁਤ ਵਧੀਆ ਰੀਤ ਸੀ, ਇੱਕ ਦੂਜੇ ਦਾ ਡੰਗਾ ਸਰ ਜਾਂਦਾ ਸੀ। ਜਾਣੀ ਕਿ ਇੱਕ ਜੁੱਤੀ ਹੁੰਦੀ ਸੀ, ਕਈ ਵਾਰੀ ਬਰਾਤ ਇਹ ਵੇਖ ਲੈਂਦੇ ਸੀ ਬਹੁਤ ਸਾਰੇ ਲੋਕ ਮੰਗ ਕੇ। ਇਸ ਤਰ੍ਹਾਂ ਇੱਕ ਦੂਜੇ ਦੇ ਨਾਲ ਉਹ ਮਤਲਬ ਇੱਕ ਦੂਜੇ ਦੀ ਗਰੀਬੀ ਨੂੰ, ਇੱਕ ਦੂਜੇ ਦੀ ਗੱਲ ਨੂੰ ਉਹ ਸਮਝਦੇ ਸੀ। ਉਹ ਸੱਚੇ ਸੁੱਚੇ ਮਨੁੱਖ ਸੀ, ਜਾਣੀ ਕਿ ਉਹਨਾਂ ਦੀ ਸੱਚੀ ਸੁੱਚੀ ਭਾਵਨਾ ਸੀ। ਤੇ ਅੱਜ ਤੁਸੀਂ ਦੇਖ ਲਓ ਕਿ ਮਨੁੱਖ ਕਿੱਥੇ ਕੁ ਜੇ ਖੜਾ, ਕਿੰਨਾ ਕੁ ਗਿਰ ਗਿਆ ਮਨੁੱਖ। ਇੱਕ ਦੂਜੇ ਦੀਆਂ ਧੱਜੀਆਂ, ਇੱਕ ਦੂਜੇ ਦੀ ਨਿੰਦਿਆ। ਜੇ ਕੋਈ ਸੇਰ ਆਟਾ ਲੈ ਜੇ, ਦਸਾਂ ਕੋਲੇ ਦੱਸਦਿਆਂ ਨਹੀਂ ਫਲਾਨੀ ਦੇ ਆਟਾ ਮੁੱਕਿਆ ਪਿਆ, ਮੇਰੇ ਘਰੋਂ ਆਟਾ ਲੈ ਕੇ ਗਈ। ਜਾਣੀ ਕਿ ਲੋਕਾਂ ਦੀ ਇੱਕ ਫਿਕਰ ਤੋਂ ਉਲਟ ਪਾਸੇ ਚੱਲ ਪਈ। ਪਹਿਲਾਂ ਲੋਕਾਂ ਦੇ ਅੰਦਰ ਇੱਕ ਸੱਚਾ ਧਰਮ ਸੀ, ਸੱਚੇ ਸੀ ਪਹਿਲਾਂ ਲੋਕ, ਤਾਂਹੀਓ ਲੋਕ ਸੁਖੀ ਸੀ, ਤਾਂਹੀਓ ਉਹਨਾਂ ਲੋਕਾਂ ਨੂੰ ਕੋਈ ਦੁੱਖ ਨਹੀਂ ਸੀ। ਅੱਜ ਜਿਹੜੇ ਦੁੱਖ ਹੈ, ਇਨਸਾਨ ਇਨਸਾਨ ਦੀ ਨਿੰਦਿਆ ਕਰਦਾ ਹੈ। ਜਦੋਂ ਇਨਸਾਨ ਇਨਸਾਨ ਦੀ ਨਿੰਦਿਆ ਕਰਦਾ ਤਾਂ ਦੱਸੇ ਇਨਸਾਨ ਦਾ ਫਿਰ ਧਰਮ ਕਿਹੜਾ ਹੈ? ਜਾਣੀ ਕਿ ਦੁੱਖ ਦਰਦ ਵਿੱਚ ਸ਼ਾਮਲ ਹੋਣਾ ਸੱਚਾ ਧਰਮ ਹੈ। ਇੱਕ ਦੂਜੇ ਦੇ ਦੁੱਖ ਦਰਦ ਨੂੰ ਵੰਡਾਉਣਾ, ਇੱਕ ਦੂਜੇ ਦੇ ਦੁੱਖ ਦਰਦ ਨੂੰ ਹੌਲਾ ਕਰਨਾ, ਇੱਕ ਦੂਜੇ ਦੇ ਦੁੱਖ ਦਰਦ ਨੂੰ ਸੁਣਨਾ ਜਾ ਕੇ ਤੇ ਉਹਦੇ ਦੁੱਖ ਦਾ ਹੱਲ ਕਰਨਾ, ਇਹੀ ਮਨੁੱਖਤਾ ਦਾ ਸੱਚਾ ਧਰਮ ਹੈ। ਤਾਂ ਇਸ ਵਾਸਤੇ ਡੇਰਾ ਸੱਚਾ ਸੌਦਾ ਦੇ ਵਿੱਚ ਮਨੁੱਖਤਾ ਦੇ ਬਾਰੇ ਸਮਝਾਇਆ ਜਾਂਦਾ ਹੈ ਵੀ ਮਨੁੱਖ ਨੂੰ ਕੰਮ ਕੀ ਕਰਨਾ ਚਾਹੀਦਾ, ਮਨੁੱਖ ਆਇਆ ਕਾਹਦੇ ਵਾਸਤੇ ਹੈ, ਮਨੁੱਖ ਦੇ ਜਿਹੜੇ ਅਸਲੀ ਕੰਮ ਆ ਉਹ ਕਿਹੜੇ ਆ। ਬੁਰਾਈਆਂ ਨਹੀਂ ਬੀਜ ਕੇ ਜਾਣੀਆਂ ਮਨੁੱਖ ਨੇ, ਅਛਾਈਆਂ ਬੀਜ ਕੇ ਜਾਣੀਆਂ, ਚੰਗੇ ਕੰਮ ਕਰਕੇ ਜਾਣੇ ਆ। ਇਹੀ ਮਨੁੱਖਤਾ ਦਾ ਇੱਕ ਸੱਚਾ ਧਰਮ ਹੈ। ਮਨੁੱਖ ਅੱਜ ਮਤਲਬ ਵੀ ਧਰਮਾਂ ਤੇ ਰੌਲਾ ਪਾ ਰਿਹਾ, ਧਰਮਾਂ ਤੇ ਲੜ ਰਿਹਾ। ਧਰਮ ਲੜਨ ਵਾਸਤੇ ਨਹੀਂ ਹੁੰਦੇ, ਧਰਮ ਹੁੰਦੇ ਆ ਮਨੁੱਖਤਾ ਦੀ ਸੇਵਾ ਵਾਸਤੇ, ਭਲੇ ਵਾਸਤੇ, ਵੀ ਭਲਾ ਕਰਨਾ ਹੈ, ਇਹ ਉਹੀ ਸੱਚਾ ਧਰਮ ਹੈ। ਤਾਂ ਇਸ ਵਾਸਤੇ ਡੇਰਾ ਸੱਚਾ ਸੌਦਾ ਦੇ ਵਿੱਚ ਇਹੀ ਬੰਦੇ ਨੂੰ ਸਮਝਾਇਆ ਜਾਂਦਾ ਵੀ ਭਾਈ ਸੱਚਾ ਧਰਮ ਤੁਹਾਡਾ ਫੇਰ ਹੈ ਜੇ ਕਿਸੇ ਦੇ ਦੁੱਖ ਦਰਦ ਨੂੰ ਜਾ ਕੇ ਹੌਲਾ ਕਰਨਾ, ਕਿਸੇ ਦੇ ਦੁੱਖ ਨੂੰ ਵੰਡਾਉਣਾ, ਜੇ ਕੋਈ ਗੁਆਂਢੀ ਬਿਮਾਰ ਹੈ ਜਾਂ ਉਹਦਾ ਕੋਈ ਇਲਾਜ ਕਰਾਉਣਾ, ਕੋਈ ਪਿੰਡ ਦੇ ਵਿੱਚ ਕੋਈ ਗਰੀਬ ਆਦਮੀ ਹੈ ਉਹਦਾ ਇਲਾਜ ਕਰਾਉਣਾ, ਕੋਈ ਭੁੱਖਾ ਬੈਠਾ ਉਹਨੂੰ ਮਤਲਬ ਵੀ ਰਾਸ਼ਨ ਦੇਣਾ, ਕਿਸੇ ਦਾ ਬੱਚਾ ਪੜ੍ਹਨ ਦੇ ਯੋਗ ਆ ਉਹਨੂੰ ਕਿਤਾਬਾਂ ਦਵਾਉਣੀਆਂ, ਇਹ ਮਨੁੱਖਤਾ ਦੇ ਸੱਚੇ ਧਰਮ ਹੈ ਅੱਜ ਦੇ ਸਮੇਂ ਦੇ ਵਿੱਚ। ਤਾਂ ਤਾਂਹੀਓ ਮਨੁੱਖ ਦੁਖੀ ਹੈ, ਕਿਉਂਕਿ ਮਨੁੱਖ ਦੇ ਅੰਦਰ ਨਫ਼ਰਤ ਪੈਦਾ ਹੋ ਗਈ, ਜਾਣੀ ਕਿ ਮਨੁੱਖ ਇੱਕ ਦੂਜੇ ਦੇ ਨਾਲ ਨਫ਼ਰਤ ਕਰਦਾ ਜਾ ਰਿਹਾ। ਤੇ ਨਫ਼ਰਤ ਦਾ ਜਿਹੜਾ ਇਲਾਜ ਆ ਉਹ ਪਰਮਾਤਮਾ ਦਾ ਨਾਂ ਹੈ। ਪਰਮਾਤਮਾ ਦਾ ਨਾਂ ਨਫ਼ਰਤ ਖਤਮ ਕਰਦਾ ਹੈ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਅੱਜ ਪਤਾ ਲੱਗੇ ਇਨਸਾਨ ਨੂੰ ਵੀ ਮਨੁੱਖਤਾ ਦੀ ਸੇਵਾ ਸੱਚਾ ਧਰਮ ਹੈ। ਮਨੁੱਖ ਮਨੁੱਖ ਦੇ ਨਾਲ ਪਿਆਰ ਕਰੇ, ਮਨੁੱਖ ਮਨੁੱਖ ਦੇ ਦੁੱਖ ਦਰਦ ਵਿੱਚ ਸ਼ਾਮਲ ਹੋਵੇ, ਇਹੀ ਇੱਕ ਸੱਚਾ ਧਰਮ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।